ਆਹ ਵਖੋ ਆ ਸੁਸਰੀਆ ਜੁਰਾ ਨਹੀਂ ਕਿਹੜਾ ਕੀੜਾ ਠੀਕ ਆ ਇਹ ਆ ਵਿੱਚ ਸੁਸਰੀ ਬੜੀ ਪਿੰਡੀ ਜੇ ਆਹ ਵਖੋ ਜੀਜਾ ਪਤਾ ਨਹੀਂ ਕੀੜਾ ਕੇ ਸੁਸਰੀ ਕੀ ਆ ਇੱਥੇ ਔਰ 3 ਪਿੰਡੀ ਮਤਲਬ ਇਹਦੇ ਵਿੱਚ ਪਤਾ ਨਹੀਂ 30 ਕੁਝ ਮਤਲਬ ਸੁਸਰੀਆਂ ਹੀ ਮਿੱਟੇ ਗੁੰਨੀ ਗਾਨੀ ਜਾਣਦੇ ਹੈ ਕੋਈ ਸੁਸਰੀ ਬੜੀ ਕੰਡੀ ਆ ਆ ਵਿੱਚ ਇਦਾਂ ਗੁੰਨੀ ਸੁਸਰੀ ਲੋਕਾਂ ਨੂੰ ਗਾਂਦ ਕਾਉਂਦੇ ਕੋਈ ਕਰਦੇ ਨਹੀਂ ਕੋਈ ਕੁਛ ਨਹੀਂ ਹਾਂਜੀ ਸਰ ਕੀ ਗੱਲ ਕਰਦੇ ਹੋ ਸੋਸ਼ਲ ਮੀਡੀਆ ਤੋਂ ਬਾਅਦ ਮੈਨੂੰ ਵੀਡੀਓ ऑलरेडी ਪਟੂੜਿਆਂ ਦੇ ਵਿੱਚ ਸਹੀ ਆ ਗਈ ਸੀ ਤੁਸੀਂ ਰੇਟ ਕੀਤੀ ਹੈ ਕੀ ਕੀ ਮਿਲਿਆ ਦੇਖੋ ਸੋਸ਼ਲ ਮੀਡੀਆ ਰਾਹੀਂ ਸਾਨੂੰ ਇੱਕ ਜਿਹੜੀ ਹੈ ਵੀਡੀਓ ਕਲਿੱਪ ਮਿਲੀ ਸੀ ਜਿਹਦੇ ਵਿੱਚ ਜਿਹੜਾ ਪਟੂਰੇ ਦੇ ਵਿੱਚ ਸੁਸਰੀ ਜਿਹੜੀ ਹੈ ਉਹ ਪਾਈ ਗਈ ਹੈ ਜਿਸ ਦੇ ਮਤਲਬ ਅੱਜ ਅਸੀਂ ਜਿਸ ਦੁਕਾਨ ਦੀ ਵੀਡੀਓਾਈ ਸੀ ਉਸ ਦੁਕਾਨ ਤੇ ਰੇਡ ਕੀਤੀ ਗਈ ਹੈ ਟੀਮ ਵੱਲੋਂ ਟੀਮ ਦੇ ਵਿੱਚ ਮੇਰੇ ਨਾਲ ਫੂਡ ਸੇਫਟੀ ਅਫਸਰ ਕਮਲਦੀਪ ਕੌਰ ਨੇ ਤੋਂ ਅਸੀਂ ਜਿਹੜੀ ਹੈ ਸਾਰੀ ਦੁਕਾਨ ਦੀ ਇਨਸਪੈਕਸ਼ਨ ਕੀਤੀ ਹੈ ਦੁਕਾਨ ਦੇ ਵਿੱਚ ਅਸੀਂ ਦੇਖਿਆ ਕਿ ਜਿਹੜਾ ਇਸ ਨੇ ਨਾਤਾ ਰੱਖਿਆ ਸੀ ਉਹ ਤੋੜੇ ਦੇ ਵਿੱਚੋਂ ਡਾਇਰੈਕਟਲੀ ਨਾਤਾ ਜਿਹੜਾ ਯੂਜ਼ ਕਰ ਰਿਹਾ ਹੈ ਜਿਸ ਕਰਣੀ ਇਹ ਵਾਕਿਆਤ ਬਣਿਆ ਔਰ ਇਸ ਨੂੰ ਸਖਤਤਾ ਦਿੱਤਾ ਕਿ ਕਿ ਜਿਹੜਾ ਨਾਦਾ ਹੈ ਇਸ ਦੇ ਇੱਕ ਵੱਖਰੇ ਤੋਂ ਉੱਤੇ ਡਰਮੀ ਲਗਾਈ ਜਾਵੇ ਔਰ ਉਸ ਤੋਂ ਬਾਅਦ ਹੀ ਜਿਹੜਾ ਹੈ ਸ਼ਾਨਕੇ ਸ਼ਾਨਮੀ ਦੇ ਨਾਲ ਨਾਦੇ ਨੂੰ ਯੂਸ ਲਿਆਂਦਾ ਜਾਵੇ ਸੋ ਆਪਾਂ ਜਿਹੜਾ ਹੈ ਇਸ ਦੀ ਦੁਕਾਨ ਦੇ ਉੱਤੇ ਦੋ ਸੈਂਪਲ ਜਿਹੜੇ ਹੈ ਇਹਦੇ ਜਿਹੜਾ ਨਾਦੇ ਦਾ ਥੋੜਾ ਜਿਹਾ ਨਾਦੇ ਦੇ ਔਰ ਪ੍ਰੀਪੇਅਰਡ ਕਰਨੇ ਤੇ ਜਿਹੜੇ ਦੋ ਸੈਂਪਲ ਆ ਉਹ ਫੂਲਸਿਫਟ ਦੇ ਡਿਪਾਰਟਮੈਂਟ ਤੋਂ ਲੈ ਲਏਗੇ ਕੋਈ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਅੱਜ ਤਾਂ ਇਸ ਨੂੰ ਜਾਰੀ ਕੀਤੀਆਂ ਦੀ ਕਿ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸਿਆ ਕਿ ਡਰਮੀ ਦਾ ਇਸ ਨੂੰ ਕਿਹਾ ਅੰਦਰ ਸੱਕਲ ਜਿਹੜੀ ਆ ਸਫਾਈ ਦਾ ਪ੍ਰਬੰਧ ਬਿਲਕੁਲ ਠੀਕ ਹੋਵੇ ਔਰ ਜਿਹੜੀ ਆਪਣਾ ਫੂਡ ਸੇਫਟੀ ਦਾ ਜਿਹੜਾ ਜੋ ਵੀ ਨੋਰਮਸ ਆ ਉਹਨੂੰ ਫੋਲੋ ਕਰ। ਸਿਰਫ ਉਹ ਰੂਲ ਕੰਪਲੀਟ ਆ ਰਹੀ ਹੈ ਜੀ ਬਾਜ਼ਾਰ ਦੇ ਵਿੱਚ ਸਾਡੇ ਮਰੀਕਾ ਜਿਹੜੇ ਕਰੀਆਂ ਵਾ ਉਨ ਕੀ ਪੱਤੀ ਇਹੋ ਜਿਹੇ ਨਾਂਦ ਪੈਕਟ ਹਾਲਾਂਕਿ ਉਸ ਦੇ ਉੱਤੇ ਕੋਈ ਐਮ ਆਰ ਪੀ ਨਹੀਂ ਆ ਜਾਂ ਕੋਈ ਐਕਸਪਾਇਰੀ ਨਹੀਂ ਆ। ਉਹਨਾਂ ਨੂੰ ਲੈ ਕੇ ਸੀ ਰੇਡ ਕੀਤੀ ਹੈ ਕੀ ਕੀ ਮਿਲਿਆ ਦੇਖੋ ਸੋਸ਼ਲ ਮੀਡੀਆ ਰਾਹੀਂ ਸਾਨੂੰ ਇੱਕ ਜਿਹੜੀ ਹੈ ਵੀਡੀਓ ਕਲਿੱਪ ਮਿਲੀ ਸੀ ਜਿਹਦੇ ਵਿੱਚ ੜੱਪ ਟੂਰੇ ਦੇ ਵਿੱਚ ਸੁਸਰੀ ਜਿਹੜੀ ਹੈ ਉਹ ਪਾਈ ਗਈ ਹੈ ਜਿਸ ਦੇ ਮਤਲਬ ਅੱਜ ਅਸੀਂ ਜਿਸ ਦੁਕਾਨ ਦੀ ਵੀਡੀਓ ਆਈ ਸੀ ਉਸ ਦੁਕਾਨ ਤੇ ਰੇਡ ਕੀਤੀ ਗਈ ਹੈ ਟੀਮ ਵੱਲੋਂ ਟੀਮ ਦੇ ਵਿੱਚ ਮੇਰੇ ਨਾਲ ਫੂਡ ਸੇਫਟੀ ਅਫਸਰ ਕਮਲਦੀਪ ਕੌਰ ਨੇ ਤੋਂ ਅਸੀਂ ਜਿਹੜੀ ਹੈ ਸਾਰੀ ਦੁਕਾਨ ਦੀ ਇਨਸਪੈਕਸ਼ਨ ਕੀਤੀ ਹੈ ਦੁਕਾਨ ਦੇ ਵਿੱਚ ਅਸੀਂ ਦੇਖਿਆ ਕਿ ਜਿਹੜਾ ਇਸ ਨੇ ਨਾਦਰਕਾ ਸੀਓ ਤੋੜੇ ਦੇ ਵਿੱਚੋਂ ਡਾਇਰੈਕਟਲੀ ਨਾਦਰ ਜਿਹੜਾ ਯੂਜ਼ ਕਰ ਰਿਹਾ ਹੈ ਜਿਸ ਕਰਣੀ ਇਹ ਵਾਕਿਆਤ ਬੁੜਾ ਹੈ ਔਰ ਇਸ ਨੂੰ ਸੰਕਤਤਾ ਕਿਤੇ ਹੈ ਕਿ ਜਿਹੜਾ ਨਾਦਰ ਹੈ ਇਸ ਦੇ ਇੱਕ ਵੱਖਰੇ ਤੌਰ ਤੇ ਡਰਮੀ ਲਗਾਈ ਜਾਵੇ ਔਰ ਉਸ ਤੋਂ ਬਾਅਦ ਹੀ ਜਿਹੜਾ ਹੈ ਸ਼ਾਨਕੇ ਸ਼ਾਨਮੀ ਦੇ ਨਾਲ ਨਦੇ ਨੂੰ ਯੂਜ਼ ਲਿਆ ਲਿਆ ਜਾਵੇ ਸੋ ਆਪਾਂ ਜਿਹੜਾ ਹੈ ਇਸ ਦੀ ਦੁਕਾਨ ਦੇ ਉੱਤੇ ਦੋ ਸੈਂਪਲ ਜਿਹੜੇ ਹੈ ਇਹ ਦੇ ਜਿਹੜਾ ਮਾਦੇ ਦਾ ਥੋੜਾ ਸੀ ਮਾਦੇ ਦੇ ਔਰ ਪ੍ਰੀਪੇਡ ਚਨੇ ਤੇ ਜਿਹੜੇ ਦੋ ਸੈਂਪਲ ਹੈ ਉਹ ਫੂਡ ਸੇਫਟੀ ਡਿਪਾਰਟਮੈਂਟ ਤੋਂ ਲੈ ਲਏ ਗਏ ਕੋਈ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਹਦਾਇਤਾਂ ਇਸ ਨੂੰ ਜਾਰੀ ਕੀਤੀਆਂ ਗਈਆਂ ਕਿ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸਿਆ ਕਿ ਡਰਮੀ ਦਾ ਇਸ ਨੂੰ ਕਿਹਾ ਐਂਡ ਸੈਕੰਡਲੀ ਜਿਹੜੀ ਹੈ ਸਾਫ ਸਫਾਈ ਦਾ ਪ੍ਰਬੰਧ ਬਿਲਕੁਲ ਠੀਕ ਹੋਵੇ ਔਰ ਜਿਹੜੀ ਆਪਣਾ ਫੂਡ ਸੇਫਟੀ ਦਾ ਜਿਹੜੇ ਜੋ ਵੀ ਨੋਰਮਸ ਆ ਉਹਨੂੰ ਫੋਲੋ ਕਰੋ ਸਰ ਇੱਕ ਹੋਰ ਕੰਪਲੇਂਟ ਆ ਰਹੀ ਹੈ ਕਿ ਬਾਜ਼ਾਰ ਦੇ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਕੇ ਕਰੀਆਂ ਵਾ ਨਮਕੀਨ ਮੱਠੀ ਇਹੋ ਜਿਹੀਆਂ ਚੀਜ਼ਾਂ ਬੰਦ ਪੈਕਟ ਹਾਲੇਕਿ ਉਸਦੇ ਉੱਤੇ ਕੋਈ MRP ਨਹੀਂ ਹੈ ਜਾਂ ਕੋਈ ਐਕਸਪਾਇਰੀ ਨਹੀਂ ਹੈ। ਉਹਨਾਂ ਨੂੰ ਲੈ ਕੇ ਵੀ ਕੋਈ ਵਜ਼ਾਇਤਾ ਜਾਰੀ ਕੀਤੀ ਜਾਊਗੀ ਰੇਟ। ਬਿਲਕੁਲ ਜੀ ਬਿਲਕੁਲ ਅਸੀਂ ਦੁਕਾਨਾਂ ਦੇ ਜਾਕੇ ਕਰਾਂਗੇ ਜਿੱਥੇ ਵੀ ਸਾਨੂੰ ਇਹੋ ਜਿਹੀ ਕੋਈ ਚੀਜ਼ ਪਾਈ ਗਈ ਉੱਥੇ ਅਸੀਂ ਐਸ ਪਰ ਲਾਅ ਐਕਸ਼ਨ ਕਰਾਂਗੇ।